ਜਿਵੇਂ ਜੀ ਕੱਲ ਤੁਹਾਨੂੰ ਐਸਐਸਪੀ ਸਾਹਿਬ ਨੇ ਬਰੀਫ ਕੀਤਾ ਹੀ ਸੀ ਕਿ ਜੋ ਕੱਲ ਏਜੀਟੀਐਫ ਦੇ ਨਾਲ ਐਨਕਾਊਂਟਰ ਦੇ ਦੌਰਾਨ ਗੈਂਗਸਟਰ ਕਾਲਾ ਧਨੌਲਾ ਦੀ ਮੌਤ ਹੋ ਗਈ ਸੀ। ਸੋ ਕੱਲ ਸ਼ਾਮ ਉਹਦੀ ਜਿਹੜੀ ਬਾਡੀ ਨੂੰ ਲਿਆ ਕੇ ਇੱਥੇ ਸਿਵਲ ਹਸਪਤਾਲ BARNALA ਮੋਰਚਰੀ ਵਿੱਚ ਰੱਖਿਆ ਗਿਆ ਸੀ।
ਗੈਂਗਸਟਰ ਦੇ ਵਜੋਂ ਜਾਣੇ ਜਾਂਦੇ ਗੁਰਮੀਤ ਸਿੰਘ ਮਾਨ ਉਰਫ ਕਾਲਾ ਧਨੌਲਾ, ਜਿਸ ਦੀ ਕੱਲ ਪੁਲਿਸ ਮੁਕਾਬਲੇ ਵਿੱਚ ਮੌਤ ਹੋ ਗਈ ਸੀ, ਜਿਸ ਦੀ ਮ੍ਰਿਤਕ ਦੇਹ ਪੋਸਟਮਾਰਟਮ ਕਰਨ ਲਈ ਸਥਾਨਕ ਸਿਵਲ ਹਸਪਤਾਲ ਵਿਖੇ ਲਿਆਂਦੀ ਗਈ, ਪਰ ਡਾਕਟਰਾਂ ਦੇ ਤਿੰਨ ਮੈਂਬਰੀ ਪੈਨਲ ਵਜੋਂ 5 ਘੰਟੇ ਦੇ ਕਰੀਬ ਪੋਸਟਮਾਰਟਮ ਦੌਰਾਨ ਵੀ ਕਾਲਾ ਧਨੌਲਾ ਦੀ ਮ੍ਰਿਤਕ ਦੇਹ ਦੇ ਵਿੱਚੋਂ ਕਾਫੀ ਸਿਰ ਤੋੜ ਯਤਨਾਂ ਬਾਅਦ ਇੱਕ ਹੀ ਗੋਲੀ ਕੱਢੀ ਜਾ ਸਕੀ। ਇਸ ਮੌਕੇ ਤੇ ਡਾਕਟਰ ਇੰਦੂ ਨੇ ਦੱਸਿਆ ਕਿ ਕਾਲਾ ਧਨੌਲਾ ਦੀ ਮ੍ਰਿਤਕ ਦੇਹ ਵਿੱਚੋਂ ਬੜੀ ਮੁਸ਼ਕਲ ਨਾਲ ਅਜੇ ਇੱਕ ਗੋਲੀ ਹੀ ਕੱਢੀ ਜਾ ਸਕੀ ਹੈ, ਜਦਕਿ ਦੋ ਗੋਲੀਆਂ ਹੋਰ ਬਾਕੀ ਹਨ, ਜੋ ਕਿ ਕਾਫੀ ਯਤਨਾਂ ਦੇ ਬਾਅਦ ਹੀ ਨਿਕਲ ਨਹੀਂ ਰਹੀਆਂ। ਇਸ ਲਈ ਕਾਲਾ ਧਨੌਲਾ ਦੀ ਮ੍ਰਿਤਕ ਦੇਹ ਨੂੰ ਆਪਰੇਸ਼ਨ ਥੀਏਟਰ ਵਿੱਚ ਲਿਜਾਇਆ ਜਾ ਰਿਹਾ ਹੈ ਤਾਂ ਜੋ ਆਪਰੇਸ਼ਨ ਕਰਕੇ ਗੋਲੀਆਂ ਬਾਹਰ ਕੱਢੀਆਂ ਜਾ ਸਕਣ। ਉੱਥੇ ਹੀ ਨਾਮਵਰ ਗੈਂਗਸਟਰ ਕਾਲਾ ਧਨੌਲਾ ਦੀ ਮ੍ਰਿਤਕ ਦੇਹ ਲੈਣ ਲਈ ਕਾਲਾ ਧਨੌਲਾ ਦੇ ਪਰਿਵਾਰਕ ਮੈਂਬਰਾਂ ਅਤੇ ਔਰਤਾਂ ਰੋਂਦੀਆਂ ਪਿੱਟਦੀਆਂ ਕਾਲਾ ਧਨੌਲਾ ਦੀ ਮ੍ਰਿਤਕ ਦੇਹ ਲੈਣ ਪਹੁੰਚੀਆਂ। ਉਹ ਕਾਲੇ ਦੀ ਮੌਤ ਉੱਤੇ ਉੱਚੀ ਉੱਚੀ ਵੈਣ ਪਾ ਰਹੀਆਂ ਸਨ ਅਤੇ ਪਿੱਟ ਰਹੀਆਂ ਸਨ ਅਤੇ ਕਾਲਾ ਧਨੌਲਾ ਦੀ ਇੱਕ ਝਲਕ ਪਾਉਣ ਦੇ ਲਈ ਤਰਸ ਵੀ ਰਹੀਆਂ ਸਨ। ਪਰ ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਪੋਸਟਮਾਰਟਮ ਉਪਰੰਤ ਜਲਦੀ ਹੀ ਕਾਲਾ ਧਨੌਲਾ ਦੀ ਲਾਸ਼ ਉਹਨਾਂ ਦੇ ਸਪੁਰਦ ਕਰ ਦਿੱਤੀ ਜਾਵੇਗੀ।
ਜੀ ਸਰ, ਜਿਹੜੇ ਇਹ ਗੁਰਮੀਤ ਸਿੰਘ ਕਾਲਾ ਧਨੌਲਾ ਦੀ ਅੱਜ ਡੈੱਡ ਬੋਡੀ ਇੱਥੇ ਲਿਆਂਦੀ ਗਈ ਸੀ, ਕਿਸ ਤਰ੍ਹਾਂ ਇੱਥੇ ਰੱਖਿਆ ਤੇ ਕਿਸ ਤਰ੍ਹਾਂ ਇੰਤਜ਼ਾਮ ਕਰਕੇ ਅੱਗੇ ਪਰਿਵਾਰ ਨੂੰ ਦਿੱਤੇ ਜਾ ਰਹੇ?
ਜਿਵੇਂ ਜੀ ਕੱਲ ਤੁਹਾਨੂੰ ਐਸਐਸਪੀ ਸਾਹਿਬ ਨੇ ਬਰੀਫ ਕੀਤਾ ਹੀ ਸੀ ਕਿ ਜੋ ਕੱਲ ਏਜੀਟੀਐਫ ਦੇ ਨਾਲ ਐਨਕਾਊਂਟਰ ਦੇ ਦੌਰਾਨ ਗੈਂਗਸਟਰ ਕਾਲਾ ਧਨੌਲਾ ਦੀ ਮੌਤ ਹੋ ਗਈ ਸੀ। ਸੋ ਕੱਲ ਸ਼ਾਮ ਉਹਦੀ ਜਿਹੜੀ ਬਾਡੀ ਨੂੰ ਲਿਆ ਕੇ ਇੱਥੇ ਸਿਵਲ ਹਸਪਤਾਲ BARNALA ਮੋਰਚਰੀ ਵਿੱਚ ਰੱਖਿਆ ਗਿਆ ਸੀ। ਅੱਜ ਸਵੇਰੇ ਮਾਣਯੋਗ ਸਿਵਲ ਜਿਹੜੇ ਸੀਨੀਅਰ ਮੈਡੀਕਲ ਅਫਸਰ BARNALA ਨੇ, ਉਹਨਾਂ ਨੂੰ ਜਿਹੜੀ ਰਿਕੁਐਸਟ ਕਰਕੇ ਉਹਨਾਂ ਵੱਲੋਂ ਇੱਕ ਡਾਕਟਰਾਂ ਦਾ ਤਿੰਨ ਮੈਂਬਰੀ ਬੋਰਡ ਬਣਾਇਆ ਗਿਆ, ਜੋ ਉਹ ਬੋਰਡ ਦੁਆਰਾ ਹੁਣ ਗੁਰਮੀਤ ਸਿੰਘ ਕਾਲਾ ਧਨੌਲਾ ਦੀ ਜਿਹੜੀ ਬਾਡੀ ਦਾ ਪੋਸਟਮਾਰਟਮ ਕੀਤਾ ਜਾ ਰਿਹਾ। ਉਹ ਪੋਸਟਮਾਰਟਮ ਦੀ ਜਿਹੜੀ ਪ੍ਰਕਿਰਿਆ ਉਹ ਜਾਰੀ ਹੈ। ਇਹ ਕਰਨ ਤੋਂ ਬਾਅਦ ਜਿਹੜੀ ਬਾਡੀ ਉਹਦੇ ਪਰਿਵਾਰਕ ਮੈਂਬਰਾਂ ਨੂੰ ਸੌਂਪੀ ਜਾਵੇਗੀ।
ਸਰ, ਜਿਹੜੇ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਸੀ, ਉਹਨਾਂ ਦੀ ਕੀ ਹਾਲਤ ਹੈ?
ਜੀ, ਪੁਲਿਸ ਮੁਲਾਜ਼ਮ ਇੱਕ ਇੰਸਪੈਕਟਰ ਪੁਸ਼ਵਿੰਦਰ ਸਿੰਘ ਜ਼ਖਮੀ ਹੋਏ ਸੀਗੇ, ਉਹਨਾਂ ਦੇ ਉੱਤੇ ਗਨਸ਼ਾਟ ਇੰਜਰੀ ਹੈ ਤੇ ਇੱਕ ਸਬ ਇੰਸਪੈਕਟਰ ਜਸਪ੍ਰੀਤ ਸਿੰਘ ਏਜੀਟੀਐਫ ਦੇ, ਉਹ ਜਿਹੜੇ ਜ਼ਖਮੀ ਹੋਏ ਸੀਗੇ, ਉਹ ਦੋਨੇ ਇੱਥੇ ਸਿਵਲ ਹਸਪਤਾਲ BARNALA ਹੀ ਇਸ ਵੇਲੇ ਦਾਖਲ ਨੇ। ਉਹਨਾਂ ਦੀ ਕੰਡੀਸ਼ਨ ਸਟੇਬਲ ਹੈ।
ਸਰ, ਜਿਹੜੀ ਮਤਲਬ ਕਿ ਪੁਲਿਸ ਵਾਲੇ ਇੱਥੇ ਤੈਨਾਤ ਘਰੇ ਵੀ ਕੀਤੀ ਹੈ, ਕੋਈ ਰਿਸਕ ਨੂੰ ਕੀਤੀ ਹੈ ਜਾਂ ਕੋਈ?
ਨਹੀਂ, ਇਹ ਜਸਟ ਇੱਕ ਜੀ ਐਜ਼ ਅ ਪ੍ਰੀਵੈਂਟਿਵ ਮੈਜ਼ਰ ਹੈ ਜਿਹੜੀ ਡਿਪਲੋਇਮੈਂਟ ਕੀਤੀ ਗਈ ਹੈ, ਇਹੋ ਜਿਹੀ ਕੋਈ ਗੱਲ ਨਹੀਂ।
ਤੇ ਪੁਲਿਸ ਮੁਕਾਬਲਾ ਕਿੰਨਾ ਚਿਰ ਹੋਇਆ ਜੀ ਕੱਲ੍ਹ?
ਜਿਵੇਂ ਕੱਲ ਐਸਐਸਪੀ ਸਾਹਿਬ ਨੇ ਦੱਸਿਆ ਹੀ ਹੈ, ਜਿਹੜੀ ਕੱਲ ਉਹਨਾਂ ਨੇ ਸਾਰੀਆਂ ਟਾਈਮਿੰਗਸ ਬਰੀਫ ਕੀਤੀਆਂ ਨੇ, ਉਸ ਹਿਸਾਬ ਨਾਲ ਹੀ ਇਹ ਸਾਰਾ ਹੋਇਆ ਹੈਗਾ।
ਕਿੰਨੇ ਸਰ ਇਹਦੀ ਗੋਲੀਆਂ ਦੇ ਕਿੰਨੀਆਂ ਗੋਲੀਆਂ ਵੱਜੀਆਂ ਨੇ?
ਇਹ ਤਾਂ ਪੋਸਟਮਾਰਟਮ ਰਿਪੋਰਟ ਆਉਣ ਤੇ ਪਤਾ ਲੱਗੇਗਾ ਜੀ, ਹੁਣ ਡਾਕਟਰ ਸਾਹਿਬ ਐਗਜ਼ਾਮਿਨ ਕਰ ਰਹੇ ਨੇ।
ਸਰ, ਇਹ ਗੁਪਤ ਸੂਚਨਾ ਦੇ ਆਧਾਰ ਤੇ ਹੋਇਆ ਜੀ ਜਾਂ ਪੁਲਿਸ ਪਹਿਲੇ ਹੀ ਇਹਦੇ ਟਿਕਾਣੇ ਦਾ ਕੁਝ ਪਤਾ ਸੀਗਾ ਜੀ?
ਦੇਖੋ ਜੀ, ਜਿਵੇਂ ਕੱਲ ਮਾਨਯੋਗ ਏਆਈਜੀ ਐਸਟੀਐਫ ਸ਼੍ਰੀ ਸੰਦੀਪ ਗੋਇਲ ਜੀ ਅਤੇ ਮਾਨਯੋਗ ਐਸਐਸਪੀ BARNALA ਸ਼੍ਰੀ ਸੰਦੀਪ ਕੁਮਾਰ ਮਲਿਕ ਜੀ ਨੇ ਕੱਲ ਮੀਡੀਆ ਨੂੰ ਬਰੀਫ ਕੀਤਾ ਹੀ ਸੀ ਕਿ ਕਈ ਦਿਨਾਂ ਤੋਂ ਜਿਹੜਾ ਏਜੀਟੀਐਫ ਤੇ BARNALA police ਇਹਦੇ ਉੱਤੇ ਇਹਨੂੰ ਟਰੈਕ ਕਰ ਰਹੀ ਸੀ ਤੇ ਕੱਲ ਏਜੀਟੀਐਫ ਦੀ ਟੀਮ ਨੂੰ ਇੱਕ ਜਿਹੜੀ ਇਤਲਾਹ ਮਿਲੀ ਸੀ, ਜਿਹਦੇ ਤੇ ਕਾਰਵਾਈ ਕਰਦੇ ਹੋਏ ਸੀ।
ਕਿੰਨੇ ਕ੍ਰਿਮੀਨਲ ਪਰਚੇ ਦਰਜ ਸੀ?
ਇਹਦੇ 67 ਦੇ ਅਰਾਊਂਡ ਜਿਹੜੇ ਕ੍ਰਿਮੀਨਲ ਕੇਸ ਦਰਜ ਸੀਗੇ ਜੀ, ਤੇ ਰੀਸੈਂਟਲੀ ਇੱਕ 307 ਦਾ ਕੇਸ ਹੋਇਆ ਸੀ ਜੋ ਧਨੌਲੇ ਵਿੱਚ, ਮੁਕੱਦਮਾ ਨੰਬਰ 2 ਥਾਣਾ ਧਨੌਲਾ ਦਾ ਜਿਹੜਾ, ਜਿਹਦੇ ਵਿੱਚ ਇਹ ਵਾਂਟਡ ਸੀ, ਜਿਹਦੇ ਵਿੱਚ ਇਹ ਭਗੌੜਾ ਸੀ।
ਤੇ ਜਿਹੜੇ ਨਾਲ ਦੇ ਸਾਥੀ ਦੇ ਫੜੇ ਗਏ ਨੇ, ਉਹਨਾਂ ਨੂੰ ਕਿੱਥੇ ਰੱਖਿਆ ਜੀ?
ਉਹ ਜਿਹੜੇ ਨਾਲ ਦੇ ਸਾਥੀ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ, ਉਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ।